ਜੀ ਵੀਰੋ, ਆ ਪਿੰਡ ਸੀਵੀਆਂ ਜੀ, ਚੇਤਨ ਦੀ ਕੱਟੀ ਆ ਇਸ ਮੱਝ ਦੇ ਵਿੱਚੋਂ। ਇਹ ਮੱਝ ਆਪ ਐਮ ਇਕਵੰਜਾ ਦੀ ਆ, ਹਿਸਾਰ ਬੋਇਣ ਵਾਲੀ ਐਮ ਇਕਵੰਜਾ ਦੀ, ਤੇ ਚੇਤਨ A B C Andhra ਦੀ ਆ। ਤੇ ਇਸ ਝੋਟੀ ਦੇ ਅੱਜ ਦੂਜੇ ਸੂਏ ਲਈ ਲਾਤਾ ਆਪਾਂ A B C Andhra ਦਾ ਭੀਮ। ਪਹਿਲੇ ਸੂਏ 'ਚ ਆਹ ਕੱਟੀ ਆ। ਤੇ ਇਹ ਇੱਕ ਮੱਝ ਦੀ ਵੀਡੀਓ ਵੇਖਾਂਗੇ ਨਾਲ ਲਾ ਕੇ, ਬਾਈ ਹੋਰਾਂ ਕੋਲੇ ਵੀਡੀਓ ਹੈਗੀ ਆ। ਤੇ ਵੀਹ ਕਿਲੋ ਵਾਲੀ ਮੱਝ ਦਾ ਕੱਟਾ, ਇਹ ਫੋਰ ਸੇਲ ਵੀ ਆ ਤੇ A B C Andhra ਦੇ ਪਰਕੀਸ਼ਤ ਬੁੱਲ ਦਾ ਹੈ, A B C Andhra ਦੇ ਪਰਕੀਸ਼ਤ ਦਾ, ਨਾਲੇ ਰਿਜ਼ਲਟ ਦਿਖਾਉਣ ਲਈ। ਤੇ ਇਹ ਲਗਭਗ ਗਿਆਰਾਂ ਕੁ ਮਹੀਨੇ ਦਾ ਹੋ ਚੁੱਕਾ ਹੈ, ਗਿਆਰਾਂ ਤੋਂ ਬਾਰਾਂ ਮਹੀਨੇ ਦੇ ਵਿੱਚ ਵਿੱਚ। ਲੈਂਥ, ਪੁੜੇ ਦੀ ਲੰਬਾਈ ਸਾਰੀ ਚੈੱਕ ਕਰ ਲਓ ਤੁਸੀਂ। ਆਹ ਐਮ ਇਕਵੰਜਾ ਦੀ, ਇਹਦੇ ਅੱਜ ਭੀਮ ਲਾ ਦਿੱਤਾ। ਆਹ ਪਹਿਲਾਂ ਦੀ ਕੱਟੀ ਹੈ ਇਹਦੀ ਚੇਤਨ ਬੁੱਲ ਦੀ। ਆਪਾਂ ਫੋਨ 'ਚੋਂ ਹੀ ਲੈ ਲੈਂਦੇ ਨਾ ਇੱਦਾਂ ਵਿਊ ਇਹਦਾ। ਆਹ ਪਰਕੀਸਤ ਵਾਲੇ ਕੱਟੇ ਦੀ ਮਾਂ ਹੈ ਨਾ,
ਹੂੰ।
ਇਹ ਪਰਕੀਸਤ ਵਾਲੇ ਕੱਟੇ ਦੀ ਮਾਂ ਹੈ ਜੀ।
ਮੁੜਦੀ ਨਹੀਂ ਇਹਨੂੰ।
ਧੌਣ ਧੂਣ ਦੀ ਲੰਬਾਈ ਇਹਦੀ ਵੀ ਬਹੁਤ ਸੀ।
ਹੂੰ, ਸਾਂਭਦੇ ਨਹੀਂ।